ਤਲਵੰਡੀ ਚੌਧਰੀਆਂ ਵਾਲਾ ਹਨੀ ਪੰਡਤ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਉਧਰ ਸਵਰਗਵਾਸੀ ਪ੍ਰੀਤਮ ਸਿੰਘ ਜੀ ਗਿੱਲ, ਉਹਨਾਂ ਦੇ ਪੁੱਤਰਾਂ ਵੱਲੋਂ ਬਲਜੀਤ ਸਿੰਘ USA ਤੇ ਧਰਮਿੰਦਰ ਸਿੰਘ ਗਿੱਲ USA, ਉਹ ਕਹਿੰਦੇ ਵੀ ਲੁਧਿਆਣੇ ਨੂੰ ਆਓ ਕਹਿੰਦੇ ਵੱਡੇ ਮੱਲਾਂ ਦੇ ਲਈ, ਉਹ ਵੀ ਕਹਿੰਦੇ ਪਹਾੜ ਬਣ ਕੇ ਖੜ ਗਿਆ। ਆਓ ਜਿੱਥੇ ਖੜ ਗਿਆ ਉੱਥੇ ਅੜ ਗਿਆ। ਪਰ ਆ ਕਹਿੰਦੇ ਭੀਮ ਹੈ, ਜੱਗੂ ਨੇ ਕਹਿੰਦੇ ਜੋ ਕਮਾਲਪੁਰੇ ਕਰ ਦਿੱਤਾ ਉਹ ਰਹਿੰਦੀ ਦੁਨੀਆ ਤੱਕ ਚੇਤੇ ਰਹੇਗਾ। ਜੱਗੂ ਨੇ ਕਹਿੰਦੇ ਓਏ ਜੋ ਕਮਾਲਪੁਰੇ ਕਰਤਾ, ਆਹ ਮੁੰਡੇ ਨੇ ਜੋ ਕਮਾਲਪੁਰੇ ਕਰਤਾ, ਜੱਗੂ ਨੇ ਜੋ ਕਮਾਲਪੁਰੇ ਕਰਤਾ ਉਹ ਰਹਿੰਦੀ ਦੁਨੀਆ ਤੱਕ ਦੁਨੀਆ ਨੂੰ ਚੇਤੇ ਰਹੇਗਾ। ਲਓ ਭੀਮ ਤੇ ਕਹਿੰਦੇ ਜੱਗੂ ਦੀ ਟੱਕਰ। ਆਓ ਜਦੋਂ ਭੱਜਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ।
ਆਓ ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਆਓ ਗੱਲ ਸਲੂਕ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅਗਲੀ ਕਬੱਡੀ ਸੁਰ ਸਿੰਘ ਵਾਲੇ
ਆਓ ਸਾਹਮਣੇ ਕਹਿੰਦੇ ਭੀਮ ਦੀ ਕਬੱਡੀ ਪੈ ਰਹੀ ਹੈ। ਇਹ ਹੈ ਸੁਰ ਸਿੰਘ ਦੀ ਧਰਤੀ ਦਾ, ਇਹ ਹੈ ਕਹਿੰਦੇ ਜ਼ਿਲ੍ਹੇ ਤਰਨਤਾਰਨ ਦਾ ਮੇਰੇ ਮਿੱਤਰੋ, ਬਾਬੇ ਬਿਧੀ ਚੰਦ ਦੀ ਧਰਤੀ ਹੈ। ਕਹਿੰਦੇ ਸੁਰ ਸਿੰਘ ਨਗਰ, ਬਾਬਾ ਅਵਤਾਰ ਸਿੰਘ ਜੀ ਦੀ ਮਿਹਰ ਹੈ, ਬਾਬਾ ਦਇਆ ਸਿੰਘ ਜੀ ਦੀ ਗੱਲ ਚੱਲਦੀ। ਪਰ ਇੱਧਰ ਕਹਿੰਦੇ ਓ ਭੀਮਾ ਤੇ ਜੱਗੂ, ਜੱਗੂ ਤੇ ਭੀਮਾ ਮੇਰੇ ਮਿੱਤਰੋ, ਰਾਹ ਬੰਦ ਕਰਤੇ ਮੁੰਡੇ ਨੇ। ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਰਾਹ ਬੰਦ ਕਰਤੇ ਮੁੰਡੇ ਨੇ। ਮੈਂ ਪਹਿਲਾਂ ਆਖਿਆ ਵੀ ਬਿੱਕੇ ਵਰਗੇ, ਮੌੜੇ ਵਰਗੇ, ਆਓ ਹੀਰੇ ਵਰਗੇ ਕਹਿੰਦੇ ਉਹ ਵੱਡੇ ਮੱਲਾਂ ਦੀ ਕਹਿੰਦੇ ਉਹ ਧਰਤੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਫੈਮਲ ਹੈ, ਇਧਰ ਕਹਿੰਦੇ ਸੁੱਖਾ ਪੰਚ ਹੋਣੀਂ ਬੜੇ ਪਿਆਰ ਤੇ ਸਤਿਕਾਰ ਨੇ। ਆਹ ਰੈਂਬੋ ਆ ਮੇਰੇ ਮਿੱਤਰੋ, ਇਹਦਾ ਜ਼ਿਲ੍ਹਾ ਕਹਿੰਦੇ ਮਾਨਸਾ। ਉਹ ਗੱਲ ਗੱਲ ਉੱਤੇ ਅੜੀ ਪੁਗਾਉਣਾ, ਮੈਨੂੰ ਲੱਗਦਾ ਮਾਨਸਾ ਵੱਲ ਦਾ।
ਇਹ ਸਿਰਾ ਕਰਾਉਂਦਾ ਹਾਕਮ ਵਾਲੀਆ।
ਜਿਹੜਾ ਮੋਟਰਸਾਈਕਲ ਜਿੱਤਿਆ ਹਾਕਮ ਵਾਲੀਆ ਜੱਗੂ ਕਹਿੰਦਾ ਰਾਜੂ ਭਲਵਾਨ ਗੜ੍ਹਦੀਵਾਲ ਦੇ ਘਰ ਹੀ ਮੋਟਰਸਾਈਕਲ ਖੜਾ ਹੋਊਗਾ। ਪਿਆਰ ਆ ਰਾਜੂ ਭਲਵਾਨ ਦਾ ਗੜ੍ਹਦੀਵਾਲ ਦਾ ਪਲੇਅਰਾਂ ਨਾਲ। ਲਬਰ ਰੈਂਬੋ ਜਾਫੀ ਆ, ਰੈਂਬੋ ਰੈਂਬੋ ਕਰਾਤੀ ਆ ਮੈਂ।